ਭੁਜੰਗ ਪ੍ਰਯਾਤ ਛੰਦ। ਬਥੀ ਹੀਰ ਚੀਰੰ ਸੁਬੀਰੰ ਸੁਬਾਹੰ। ਬੜੇ ਛਤਰ ਧਾਰੀ ਸੁ ਸੁਭਿਓ ਸਿਪਾਹੰ। ਨਹੀਂ ਪਿੰਗੇ ਬਾਜੀ ਰਥੰ ਜੇਣ ਜਾਨੋ, ਤਿਸੈ ਦਛਿਨੇ ਸੰਘੀਐ ਬਲ ਮਾਨੋ। ਬਥੀ ਹੀਰ ਚੀਰੰ ਸੁਬੀਰੰ ਸੁਬਾਹੰ, ਬੜੇ ਛਤਰ ਧਾਰੀ ਸੁ ਸੁਭਿਓ ਸਿਪਾਹੰ। ਨਹੀਂ ਪਿੰਗੇ ਬਾਜੀ ਰਥੰ ਜੇਣ ਜਾਨੋ, ਤਿਸੈ ਦਛਿਨੇ ਸੰਘੀਐ ਬਲ ਮਾਨੋ। ਮਹਾਬਾਹਨੀਸੰ ਗਿਨੀਸੰ ਨਰੇਸੰ, ਕਈ ਕੋਟਿ ਪਾਤੰ ਸੁਭੈ ਪੱਤਰ ਭੇਸੰ। ਤੁਜਾ ਬਥੇ ਬੁੱਧ।
ਹਾਂਜੀ ਸੰਗਤ ਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਜੀ ਰੁੜਕੀ ਵਾਲੇ ਦੇ ਘੋੜੇ ਵੱਲੋਂ ਸਤਿ ਸ਼੍ਰੀ ਅਕਾਲ। ਲਓ ਜੀ, ਅੱਜ ਦੇ ਦਿਨ ਦੀ ਆਪਾਂ ਸ਼ੁਰੂਆਤ ਕਰਤੀ ਆ ਗੁਰੂ ਚਰਨਾਂ 'ਚ ਹਾਜ਼ਰੀ ਲਵਾ ਕੇ ਤੇ ਗੁਰੂ ਜੀ ਨੂੰ ਅਰਦਾਸ ਕਰਕੇ ਵੀ ਗੁਰੂ ਜੀ ਦੋ ਥਾਪੜਾ ਤੋਰੋ ਦਾਸ ਨੂੰ ਸਫ਼ਰ ਤੇ, ਤੇ ਆਪ ਅੰਗ ਸੰਗ ਸਹਾਈ ਹੋ ਕੇ ਸਫ਼ਰ ਫਤਿਹ ਕਰਵਾਉਣਾ। ਤੇ ਅੱਜ ਦਾ ਸਫ਼ਰ ਆ ਜੀ ਆਪਣਾ ਪਟਨਾ ਸਾਹਿਬ ਤੋਂ ਲੈ ਕੇ ਸ਼ਹਿਰ DharBanga ਤੱਕ, ਤੇ ਗੇੜ ਬਣਨਾ ਹੈ 140 ਕੁ ਕਿਲੋਮੀਟਰ ਦਾ ਜੀ। ਤੇ ਆ ਜਾਓ ਫੇਰ ਜੀ, ਕਰਦੇ ਆ ਸਫ਼ਰ ਤੇ ਨਾਲ ਨਾਲ ਵੀਡੀਓ ਜਰੀਏ ਤੁਹਾਡੇ ਨਾਲ ਵੀ ਸਾਂਝਾ ਕਰਦੇ ਰਵਾਂਗੇ।
ਸਾਧ ਸੰਗਤ ਜੀ, ਕਿਉਂਕਿ ਆਪ ਸਭ ਜਾਣਦੇ ਹੀ ਹੋ ਕਿ ਅਸੀਂ ਪਿਛਲੇ ਕੁਝ ਦਿਨਾਂ ਤੋਂ ਨਕੋਦਰ ਲਾਗਲੇ ਮਹੇੜੂ ਨਗਰ ਤੋਂ ਪਟਨਾ ਸਾਹਿਬ ਦੀ ਪਵਿੱਤਰ ਧਰਤੀ ਤੇ ਦਰਸ਼ਨ ਦੀਦਾਰੇ ਕਰਨ ਲਈ ਪਹੁੰਚੇ ਹੋਏ ਹਾਂ, ਜਿੱਥੇ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਾਰੇ ਹੀ ਜਿੰਨੇ ਬਾਲ ਲੀਲਾ ਗੁਰਦੁਆਰਾ ਸਾਹਿਬ ਜਾਂ ਹੋਰ ਜਿੰਨੇ ਲੋਕਲ ਗੁਰਦੁਆਰੇ ਸਾਹਿਬ, ਸੱਚਖੰਡ ਦਰਬਾਰ ਸਾਹਿਬ ਦੇ ਦਰਸ਼ਨ ਕੀਤੇ ਹਨ। ਜਿੱਥੇ ਅਸੀਂ ਸਰਾਂ ਵਿੱਚ ਰੁਕੇ ਹੋਏ ਹਾਂ, ਉੱਥੇ ਹੀ ਇੱਕ ਸਾਨੂੰ ਨੌਜਵਾਨ ਅੱਜ ਦੇਖਣ ਨੂੰ ਮਿਲਿਆ ਹੈ, ਕਿਉਂਕਿ ਜਿਹੜਾ ਸਾਰੇ ਹਿੰਦੁਸਤਾਨ ਦਾ ਭਰਮਣ ਕਰਨ ਲਈ ਇਹ ਸਾਈਕਲ ਤੇ ਨਿਕਲਿਆ ਹੋਇਆ ਹੈ। ਅੱਜ ਆਪਾਂ ਇਸ ਨੌਜਵਾਨ ਨਾਲ ਤੁਹਾਡਾ ਥੋੜ੍ਹਾ ਜਿਹਾ ਮੈਂ ਤਾਰੁਫ਼ ਜ਼ਰੂਰ ਕਰਾਉਣਾ ਚਾਹੂੰਗਾ, ਕਿਉਂਕਿ ਇਹੋ ਜਿਹੇ ਨੌਜਵਾਨ ਜਿਹੜੇ ਕਿ ਆਪਣੇ ਹੁਣ ਜਿਹੜੇ ਨਵੇਂ ਨੌਜਵਾਨ ਆ, ਉਹ ਸਾਈਕਲ ਨੂੰ ਦੇਖ ਕੇ ਰਾਜੀ ਨਹੀਂ। ਇਹ ਸਾਰੇ ਹਿੰਦੁਸਤਾਨ ਦਾ ਭਰਮਣ ਇਹ ਸਾਈਕਲ ਤੇ ਕਰਨ ਲਈ ਪਹੁੰਚਾ ਹੋਇਆ ਹੈ। ਸੋ ਮੈਂ ਤੁਹਾਡੀ ਥੋੜ੍ਹੀ ਜਿਹੀ ਜਾਣਕਾਰੀ ਇਹ ਨੌਜਵਾਨ ਨਾਲ ਜ਼ਰੂਰ ਕਰਾਊਂਗਾ। ਨੌਜਵਾਨ ਜੀ, ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸੋ ਜੀ, ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਕੀ ਨਾਂ ਹੈ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਂ ਹੈ ਜੀ ਨਵਤੇਜ ਸਿੰਘ, ਪਿੰਡ ਰੁੜਕੀ, ਜ਼ਿਲ੍ਹਾ ਜਲੰਧਰ।
ਠੀਕ ਹੈ ਜੀ। ਤੁਸੀਂ ਇਹ ਜਿਹੜਾ ਸਾਈਕਲ ਤੇ ਸਾਰੇ ਹਿੰਦੁਸਤਾਨ ਦੀ ਯਾਤਰਾ ਕਰਨ ਲਈ ਨਿਕਲੇ ਹੋ, ਇਹ ਕਿਸ ਉਦੇਸ਼ ਨੂੰ ਮੁੱਖ ਰੱਖ ਕੇ ਤੁਸੀਂ ਇਹ ਯਾਤਰਾ ਕਰ ਰਹੇ ਹੋ?
ਇਹ ਇਦਾਂ ਆਪਣੇ ਤੁਹਾਨੂੰ ਵੀ ਪਤਾ, ਇਹਦੇ ਵਿੱਚ ਕੋਈ ਲੁਕੋ ਨਹੀਂ ਹੈਗਾ। ਪੰਜਾਬ ਦੇ ਵਿੱਚ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਆ, ਜਿਹੜੇ ਕੰਮਕਾਰ ਥੋੜ੍ਹੇ ਆ, ਜਿਨ੍ਹਾਂ ਕੋਲ, ਬੇਰੁਜ਼ਗਾਰ ਆ, ਉਹ ਨਸ਼ਿਆਂ ਨੂੰ ਰੁਝਾਨ ਵਧਿਆ ਆ।
ਠੀਕ ਹੈ ਜੀ।
ਆਪਾਂ ਚਾਹੁੰਦੇ ਵੀ ਆਪਣਿਆਂ ਨੂੰ ਦੇਖ ਕੇ ਕੋਈ, ਇਹ ਇੱਕ ਕਿਸਮ ਦੀ ਮਿਹਨਤ ਆ, ਐਕਸਰਸਾਈਜ਼ ਆ ਸਭ ਤੋਂ ਵੱਡੀ।
ਸਭ ਤੋਂ ਵੱਡੀ,
ਤੇ ਇੱਕ ਛੋਟਾ ਜਿਹਾ ਜਿੱਦਾਂ ਬੰਦੇ ਆਪਣੇ ਹੁਣ ਥੋੜ੍ਹਾ ਜਿਹਾ ਸਾਈਕਲ ਨੂੰ ਚਲਾਉਣ ਵਿੱਚ ਸ਼ਰਮ ਮੰਨਣ ਲੱਗ ਪਏ ਆ, ਵੀ ਸਾਈਕਲ ਆ, ਮੈਂ ਮੋਟਰਸਾਈਕਲ ਤੇ ਜਾਵਾਂ।
ਮੋਟਰਸਾਈਕਲ ਤੇ ਜਾਵਾਂ।
ਹੈ ਨਾ? ਪਰ ਜਦੋਂ ਬੱਚਾ ਪੈਦਾ ਹੁੰਦਾ ਹੈ ਜਾਂ ਬੱਚਾ ਥੋੜ੍ਹਾ ਜਿਹਾ ਵੱਡਾ ਹੁੰਦਾ, ਸਭ ਤੋਂ ਪਹਿਲਾਂ ਸਾਈਕਲ ਮੰਗਦਾ।
ਹਾਂ, ਉਹ ਲੱਤਾਂ ਹੀ ਇਸ ਹਿਸਾਬ ਨਾਲ ਐਕਸਰਸਾਈਜ਼ ਕਰਦਾ।
ਹਾਂ, ਸਾਈਕਲ ਮੰਗਦਾ। ਇਹ ਸਾਈਕਲ ਆਪਣੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਹਿੱਸਾ ਆ। ਜਿੱਦਾਂ ਤੁਸੀਂ ਬਜ਼ੁਰਗ ਆ ਸਾਡੇ, ਤੁਸੀਂ ਵੀ ਸਾਈਕਲਾਂ ਤੇ ਚੜ੍ਹ ਕੇ ਕਮਾਈਆਂ ਕਰਕੇ ਗੱਡੀਆਂ ਜੋਗੇ।
ਹਾਂਜੀ, ਹਾਂਜੀ, ਹਾਂਜੀ।
ਇਸ ਕਰਕੇ ਜੋ ਆਪਣੀ ਪੁਰਾਣੀ ਚੀਜ਼ ਉਹਨੂੰ ਛੱਡਣਾ ਨਹੀਂ ਚਾਹੀਦਾ।
ਠੀਕ ਹੈ ਜੀ।
ਤੇ ਜਾਣ ਨੂੰ ਆਪਾਂ ਮੋਟਰਸਾਈਕਲ ਤੇ ਵੀ ਜਾ ਸਕਦੇ ਸੀਗੇ, ਮਾਲਕ ਦੀ ਇੰਨੀ ਕੁ ਮਿਹਰ ਹੈ, ਗੱਡੀ ਤੇ ਵੀ, ਪਰ ਆਪਾਂ ਸਾਈਕਲ ਨੂੰ ਹੀ ਹਾਂਜੀ, ਹਾਂਜੀ।
ਤਰਜੀਹ ਦਿੱਤੀ ਆ। ਇਹ ਤੁਸੀਂ ਰੋਜ਼ ਦਾ ਜਾਣੀ ਕਿੰਨਾ ਕੁ ਸਫ਼ਰ ਕਰ ਲੈਂਦੇ ਆ?
ਇਹ ਰੁਕਣ ਤੇ ਹੁੰਦਾ ਹੈ ਜੀ, ਕਦੀ 150 ਹੋ ਜਾਂਦਾ।
ਠੀਕ ਹੈ ਜੀ।
ਕਦੀ ਜੇ ਜ਼ਿਆਦਾ ਹੀ ਜਦੋਂ ਬਾਟ ਹੀ ਨਿਬੇੜਨੀ ਹੋਵੇ ਫਿਰ 200 ਵੀ ਹੋ ਜਾਂਦਾ ਹੈ। 200 ਤੋਂ ਵੱਧ ਨਹੀਂ ਹਾਲੇ ਹੋਇਆ, 210 ਤੱਕ ਹੋਇਆ ਜੀ।
ਠੀਕ ਹੈ ਜੀ। ਹੁਣ ਤੁਸੀਂ ਕੱਲ੍ਹ ਦੇ ਇੱਥੇ ਸਾਡੇ ਕੋਲ ਹੀ ਪਟਨਾ ਸਾਹਿਬ ਦੀ ਪਵਿੱਤਰ ਧਰਤੀ ਤੇ ਰੁਕੇ ਹੋਏ ਹੋ। ਅੱਜ ਹੁਣ ਤੁਸੀਂ ਇੱਥੋਂ ਯਾਤਰਾ ਰਵਾਨਗੀ ਲੈਣ ਲੱਗੇ ਆ। ਹੁਣ ਤੁਹਾਡਾ ਜਿਹੜਾ ਅਗਲਾ ਪੜਾਅ ਆ, ਇਹ ਕਿੱਧਰਲੇ ਪਾਸੇ ਨੂੰ ਤੁਸੀਂ ਜਾ ਰਹੇ ਆ?
ਮੇਰਾ ਜੀ ਅੱਜ ਤਾਂ ਵੈਸੇ ਉੱਦਾਂ DharBanga ਪਹੁੰਚੂਗਾ, 140 ਕਿਲੋਮੀਟਰ ਬਣਨਾ ਇੱਥੋਂ।
ਠੀਕ ਹੈ ਜੀ।
ਵੈਸੇ ਉੱਦਾਂ ਮੈਂ ਸਿਲੀਗੁੜੀ ਤੋਂ ਫਿਰ ਹੋਊਂਗਾ ਇੱਧਰੋਂ ਦਾਰਜਲਿੰਗ।
ਠੀਕ ਹੈ ਜੀ।
ਦਾਰਜਲਿੰਗ ਤੋਂ ਸਿੱਕਮ।
ਅੱਛਾ ਜੀ।
ਸਿੱਕਮ ਤੋਂ ਫਿਰ ਭਾਜੀ ਆਪਣੇ ਅਸਾਮ, ਗੁਹਾਟੀ ਵਗੈਰਾ ਹੋ ਕੇ, ਡਿਬਰੂਗੜ੍ਹ ਵਗੈਰਾ ਹੋ ਕੇ, ਉਹ ਸਾਰਾ ਐਕਸਪਲੋਰ ਕਰਕੇ ਅਸਾਮ ਨੂੰ ਤੇ ਸਿੱਕਮ ਨੂੰ ਫਿਰ ਪਹੁੰਚੂਗਾ ਅੰਤਰਾਂਚਲ ਪ੍ਰਦੇਸ਼।
ਠੀਕ ਹੈ ਜੀ।
ਅੰਤਰਾਂਚਲ ਪ੍ਰਦੇਸ਼ ਸਾਰਾ ਐਕਸਪਲੋਰ ਕਰਕੇ ਦੇਖ ਕੇ ਫਿਰ ਮਿਜ਼ੋਰਮ, ਤ੍ਰਿਪੁਰਾ, ਆਪਣੇ ਤ੍ਰਿਪੁਰਾ ਹੋ ਗਿਆ, ਮਿਜ਼ੋਰਮ, ਮੇਘਾਲਿਆ।
ਮੇਘਾਲਿਆ, ਇਹ ਜਿਹੜੇ ਸਾਰੇ ਪੂਰਬੀ ਥੋੜ੍ਹੇ ਥੋੜ੍ਹੇ ਛੋਟੇ ਛੋਟੇ ਠੀਕ ਹੈ, ਠੀਕ ਹੈ।
ਸੈਵਨ ਸਿਸਟਰ ਜਿਹਨੂੰ ਕਹਿ ਦਿੰਦੇ ਆ। ਤੇ ਫਿਰ ਗੁਹਾਟੀ ਤੋਂ ਵਾਪਸੀ ਟ੍ਰੇਨ 'ਚ ਕਰ ਲੂੰਗਾ।
ਟ੍ਰੇਨ 'ਚ ਕਰ ਲੂੰਗਾ। ਚਲੋ, ਬਹੁਤ ਸੋਹਣਾ ਤੁਹਾਡਾ। ਦੇਖੋ ਤੇ ਆਪਣੇ ਦਰਸ਼ਕ ਵੀਰੋ, ਸਾਧ ਸੰਗਤ ਜੀ, ਇਹੋ ਜਿਹੇ ਨੌਜਵਾਨਾਂ ਦੀ ਆਪਾਂ ਨੂੰ ਪੰਜਾਬ ਵਿੱਚ ਲੋੜ ਆ, ਕਿਉਂਕਿ ਨਸ਼ਿਆਂ ਪੱਤਿਆਂ ਨੂੰ ਗੁਰੇਜ਼ ਕਰਕੇ ਇਹੋ ਜਿਹੇ ਜਿਹੜੇ ਪੁਰਾਣੇ, ਜਿੱਦਾਂ ਹੁਣ ਸਾਈਕਲ ਲਾ ਲਓ, ਇਹਨਾਂ ਨੇ ਜਿੱਦਾਂ ਦੱਸਿਆ ਨੌਜਵਾਨ ਨੇ ਕਿ ਇਹ ਸਰੀਰ ਦੀ ਇੱਕ ਤੰਦਰੁਸਤੀ ਲਈ ਆਪਾਂ ਨੂੰ ਬਹੁਤ ਜ਼ਰੂਰੀ ਆ ਔਰ ਨੌਜਵਾਨਾਂ ਨੂੰ ਇਸ ਲੜਕੇ ਤੋਂ ਬਹੁਤ ਸੇਧ ਲੈਣ ਦੀ ਲੋੜ ਆ। ਸੋ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਲਓ ਜੀ, ਛੱਡਤੀਆਂ ਆਪਾਂ ਲਗਾਮਾਂ ਆਪਣੇ ਤੂਫਾਨ ਦੀਆਂ। ਨੱਚਦਾ ਟੱਪਦਾ ਫਿਰਦਾ ਆ ਸੂਬਾ ਬਿਹਾਰ ਦੀਆਂ ਸੜਕਾਂ ਤੇ। ਉਧਰ ਲੱਗਾ ਜਾਮ ਤੇ ਚੜ੍ਹ ਗਏ ਆਪਾਂ ਥੋੜ੍ਹੇ ਜਿਹਾ ਹਾਈਵੇ ਤੇ। ਲੋਕੇਸ਼ਨ ਦਿਖਾਲਦੀ ਆ 30 ਕਿਲੋਮੀਟਰ ਸਿੱਧਾ ਹੀ। ਤੇ ਸਫ਼ਰ ਆਪਾਂ ਤੁਹਾਨੂੰ ਦੱਸਿਆ ਹੀ ਆ ਆਪਣਾ DharBanga ਨੂੰ ਆ।
ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਆ ਜਿਹੜਾ ਪੁਲ ਦੀ ਦੇਖ ਰਹੇ ਆਪਾਂ, ਤੁਹਾਨੂੰ ਜ਼ੂਮ ਕਰਕੇ ਦਿਖਾ ਰਹੇ ਆ। ਤੇ ਇਹ ਬ੍ਰਿਜ ਆ, ਯਾਨੀ ਮਹਾਤਮਾ ਗਾਂਧੀ ਬ੍ਰਿਜ। ਇਹ ਬ੍ਰਿਜ 8 ਕਿਲੋਮੀਟਰ ਲੰਬਾ ਆ ਇਹ। ਤੇ ਜਨਤਾ ਇੱਧਰਲੀ ਇੰਨੀ ਕੁ, ਯਾਨੀ ਕਿ ਕਹਿ ਸਕਦੇ ਊਤ ਜਨਤਾ ਕਹਿ ਸਕਦੇ ਆ, ਊਤ ਹੁੰਦੇ ਜਿਹੜੇ, ਉਹ ਇੱਥੋਂ ਕੱਟ ਇੱਕ ਮੁੜਦਾ ਤੇ ਕੱਟ ਆ ਇੱਥੇ ਰੋਡ ਤੇ ਆਹ ਵਾਲਾ। ਜਨਤਾ ਇੱਥੋਂ ਹੀ ਰੋਂਗ ਸਾਈਡ ਹੋਈ ਜਾਂਦੀ ਆ। ਉਹ ਪਰਲੀ ਸਾਈਡ ਤੇ ਜਾਮ ਬਹੁਤ ਸੀ ਜਿੱਧਰ ਨੂੰ ਬੱਸ ਜਾ ਰਹੀ ਆ, ਪਰ ਰੋਂਗ ਸਾਈਡ ਤੇ ਹੀ ਬੜਾ ਯਾਨੀ ਸਾਈਕਲ ਚਲਾਉਣਾ ਔਖਾ ਰਿਹਾ। ਕਦੀ ਖੜ੍ਹ ਜਾ, ਕਦੀ ਪੈਡਲ ਮਾਰ ਲਓ, ਕੋਈ ਰੋ ਜਾ। ਮੇਨ ਹਾਈਵੇ ਆ ਇਹ ਪੁਲ ਆ ਮੇਨ, ਇੰਨੇ ਯਾਨੀ ਲੋਕੀ ਕਮਲੇ ਆ ਇੱਧਰ, ਇੱਕ ਯੂਪੀ ਇੱਕ ਬਿਹਾਰ ਦੇ ਵਿੱਚ। ਇਹ ਰੋਂਗ ਸਾਈਡ ਚੱਲ ਕੇ ਹੀ ਖੁਸ਼ ਆ, ਪਤਾ ਨਹੀਂ ਇਹਨਾਂ ਨੂੰ ਕੀ ਪ੍ਰੋਬਲਮ ਆ। ਹਾਂਜੀ, ਆਪਾਂ ਪਹੁੰਚ ਗਏ ਆ ਰਤਨਪੁਰਾ ਭਗਵਾਨਪੁਰ ਤੇ ਆ ਨੈਸ਼ਨਲ ਹਾਈਵੇ 22, 22। ਤੇ ਇੱਧਰ ਆਪਣਾ ਘੋੜਾ ਤੂਫਾਨ ਤੇ ਨਾਂ ਪੜ੍ਹਿਆ ਸੀ ਲੱਲਣ ਸਿੰਘ, ਲੱਲਣ ਸਿੰਘ। ਤੇ ਪਰ ਉਹ ਸਿੰਘ ਨਹੀਂ, ਇਹ ਇੱਧਰਲਾ ਹੀ ਕੋਈ ਲੱਲਣ ਆ। ਨਾਂ ਲੱਲਣ ਲੱਗਾ, ਨਾਂ ਤੋਂ ਹੀ ਪਤਾ ਲੱਗ ਗਿਆ ਸੀ। ਮੈਂ ਕਿਹਾ ਯਾਰ ਇਹ ਆਪਣੇ ਵਾਲਾ ਸਿੰਘ ਨਹੀਂ ਲੱਗਦਾ। ਤੇ ਸਪਰਾਈਟ ਲਿਆ ਇਹਨਾਂ ਤੋਂ। ਸਪਰਾਈਟ ਜਦੋਂ ਆਪਾਂ ਲਿਆ ਨਾ, ਪੈਸੇ ਦੇਣ ਲੱਗੇ, ਕਹਿੰਦਾ 25 ਰੁਪਈਏ। ਉਹ ਮੈਂ ਕਿਹਾ ਯਾਰ ਮੈਂ ਕਦੇ ਕੂਬੇ ਚੋਂ ਆਇਆ ਆ ਵੀ 20 ਰੁਪਏ ਦੀ ਬੋਤਲ ਆ ਇਹ ਸਾਰੇ ਹੀ। ਕਹਿੰਦਾ ਨਹੀਂ 25। ਮੈਂ ਕਿਹਾ ਦੇਣੀ ਤਾਂ ਦੱਸ, ਨਹੀਂ ਤਾਂ ਘੋੜੇ ਦੀਆਂ ਲਗਾਮਾਂ ਛੱਡਾਂ। ਫੇਰ ਕਹਿੰਦਾ ਯਾਰ 20 ਦੇ ਦੇ। ਐਦਾਂ ਆ, ਹਰੇਕ ਸਟੇਟ ਦੇ ਵਿੱਚ ਚੰਗੇ ਬੰਦੇ ਵੀ ਮਿਲਦੇ ਆ ਤੇ ਮਾੜੇ ਵੀ ਮਿਲਦੇ ਆ, ਲਾਲਚੀ ਵੀ ਮਿਲਦੇ ਆ, ਜਿਨ੍ਹਾਂ 'ਚ ਇਨਸਾਨੀਅਤ ਘੁੱਟ ਘੁੱਟ ਕੇ ਭਰੀ ਹੁੰਦੀ ਆ, ਉਹ ਵੀ ਮਿਲਦੇ ਆ। ਚਲੋ ਪਹਿਲਾਂ ਪੀਏ ਸਪਰਾਈਟ, ਫੇਰ ਛੱਡਦੇ ਆ ਲਗਾਮਾਂ ਘੋੜੇ ਦੀਆਂ। ਆਪਾਂ ਯਾਨੀ ਕਿ ਉੱਥੋਂ ਠੰਡਾ ਠੁੰਡਾ ਪੀ ਕੇ 20 ਕੁ ਕਿਲੋਮੀਟਰ ਅੱਗੇ ਲੰਘੇ ਆ, ਸਫ਼ਰ ਕੱਢਿਆ ਤੇ ਰੁਕੇ ਸੀਗੇ ਸਾਹ ਜਿਹਾ ਲੈਣ ਨੂੰ, ਤੇ ਇੱਥੇ ਬਾਈ ਮਿਲਿਆ ਇੱਕ ਆਪਾਂ ਨੂੰ। ਸਤਿ ਸ਼੍ਰੀ ਅਕਾਲ ਬਾਈ, ਪਹਿਲਾਂ ਤਾਂ ਰਾਮ ਰਾਮ, ਨਮਸਕਾਰ। ਤੇ ਹਾਂ, ਜੈ ਮਾਤਾ ਦੀ। ਇਹ ਬਾਈ ਦਰਬਾਰ ਸਾਹਿਬ ਜਾਂਦੇ ਆ, 14-15 ਸਾਲ ਹੋ ਗਏ ਇਹਨਾਂ ਨੂੰ, ਤੇ ਗੱਲਾਂ ਬਾਤਾਂ ਹੋਈਆਂ ਕਾਫੀ, ਤੇ ਪੁੱਛਿਆ ਆਪਾਂ ਇਹਨਾਂ ਨੂੰ, ਕਿੱਦਾਂ, कैसा लगता है आपको दरबार साहब में जाकर?
बहुत बहुत अच्छा, माने आनंद की अनुभूति होती है।
सही सही, हमें भी यार खुशी होती है जब ऐसे कोई बताता है।
एकदम वहाँ पर
ਸਹੀ। ਤੇ ਬਾਕੀ ਗੱਲਾਂ ਬਾਤਾਂ ਹੋਈਆਂ ਬਾਈ ਹੁਣਾਂ ਦੇ ਨਾਲ। ਬੱਚੇ ਤੁਹਾਡੇ ਪੰਜਾਬ 'ਚ ਹੀ ਪੜ੍ਹਦੇ ਆ ਨਾ?
जी हाँ, बच्चे पंजाब।
पंजाब में पढ़ते हैं ना?
हाँ, बेटा स्लाइट से और बेटी गुरु नानक देव इंजीनियरिंग कॉलेज से।
ਇਹ ਲੁਧਿਆਣਾ में ਨਾ?
हाँ, लुधियाना।
ਸਹੀ, ਸਹੀ, ਸਹੀ। ਤੇ ਬਾਈਆਂ ਨੇ ਇੱਕ ਗੱਲ ਦੱਸੀ ਆ ਯਾਰ, ਕੁਛ ਕੁ ਬੰਦਿਆਂ ਦੇ ਕਾਰਨ ਨਾ ਆਪਣਾ ਪੰਜਾਬ ਆ ਇਦਾਂ ਬਦਨਾਮ ਹੋ ਜਾਂਦੀ ਸਟੇਟ। ਬਾਈ ਹੁਣਾਂ ਨੇ ਇੱਕ ਗੁੱਸਾ ਗਿਲਾ ਕੀਤਾ, ਜਿਹੜੇ ਆਪਣੇ ਬੱਸਾਂ ਵਾਲੇ ਆ ਨਾ, ਆਪਣੇ ਰੇਲਵੇ ਸਟੇਸ਼ਨ ਤੇ ਨਾ?
हाँ, Amritsar railway station.
Amritsar railway station.
हाँ, Amritsar railway station.
ਉੱਥੇ ਜਿਹੜੇ ਬੱਸਾਂ ਵਾਲੇ ਆ ਨਾ, ਉਹ ਯਾਰ ਬੜੇ ਤੰਗ ਕਰਦੇ ਆ। ਗਰੁੱਪ ਵਿੱਚ ਜਾਂਦੇ ਹੁੰਦੇ ਆ ਵੀ ਸਾਡੀ ਬੱਸ ਕਰ ਲਓ, ਸਾਡੀ ਬੱਸ ਕਰ ਲਓ ਘੁੰਮਣ ਲਈ। ਉਹ ਬਹੁਤ ਜ਼ਿਆਦਾ ਟੌਰਚਰ ਕਰਦੇ, ਤੁਸੀਂ ਕਹਿੰਦੇ ਹਨਾ, ਇਹ ਕਰਕੇ।
हाँ, इस बार। हाँ, इस बार 24 में।
ਇਸ ਵਾਰ ਕੀ ਆ ਨਾ? 24 ਮਈ।
हाँ, 30 अगस्त को।
30 ਅਗਸਤ ਨਾ। ਤੇ ਬਾਈ ਬੇਨਤੀ ਆ ਬਾਈਆਂ ਨੂੰ, ਜੇ ਕੋਈ ਵੀਡੀਓ ਪਹੁੰਚਦੀ ਹੋਵੇ ਤਾਂ ਆਪਣੇ ਬੱਸ ਵਾਲੇ ਡਰਾਈਵਰਾਂ ਤੱਕ, ਯਾਰ ਇਦਾਂ ਨਾ ਕਰਿਆ ਕਰੋ ਹਨਾ। ਬਾਹਰੀ ਸਟੇਟ 'ਚੋਂ ਕੋਈ ਆਉਂਦਾ ਆ, ਉਹਨੂੰ ਦਿਖਾ ਲਿਆ ਕਰੋ ਸਾਹਮਣੇ ਆਪਣਾ ਵੀ ਅਸੀਂ ਕਿੰਨੇ ਚੰਗੇ ਆ। ਤੁਸੀਂ ਯਾਰ ਜੋ ਦਿਖਾਲਦੇ ਉਹਨਾਂ ਇੱਕ ਗਲਤ ਮੈਸੇਜ ਜਾਂਦਾ ਆ। ਬਹੁਤ ਧੰਨਵਾਦ ਬਾਈ, ਮਿਲ ਕੇ ਬਹੁਤ ਖੁਸ਼ੀ ਹੋਈ ਆਪਸੇ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਹਾਂਜੀ, ਜਾਂਦਾ ਹਾਈਵੇ, ਹਾਈਵੇ 22, ਨੈਸ਼ਨਲ ਹਾਈਵੇ 22। ਤੇ ਇਹ ਜਿਹੜਾ ਬਾਈਪਾਸ ਆ ਆਪਣੇ ਮੁਜ਼ੱਫਰਪੁਰ ਜ਼ਿਲ੍ਹਾ ਆ ਜਿਹੜਾ ਸੂਬਾ ਬਿਹਾਰ ਦਾ, ਉਹ ਸ਼ਹਿਰ ਦੇ ਬਾਹਰ ਬਾਹਰ ਦੀ ਹੀ ਆ ਇਹ ਹਾਈਵੇ, ਜਿਹੜਾ ਸ਼ਹਿਰ ਤੋਂ ਬਾਹਰ ਬਾਹਰ ਦੀ ਆਪਾਂ ਨਿਕਲ ਜਾਣਾ। ਇੱਕ ਸ਼ਹਿਰ ਦੇ ਵਿੱਚ ਦੀ ਜਾਂਦਾ ਸੀਗਾ, ਯਾਨੀ ਕਿ ਜਿੱਥੋਂ ਆਪਾਂ ਹਾਈਵੇ ਤੇ ਹੋਏ ਆ ਇੱਧਰੋਂ ਬਾਈਪਾਸ, ਉੱਥੋਂ ਜਿਹੜਾ ਰਾਹ ਮੁਜ਼ੱਫਰਪੁਰ ਸ਼ਹਿਰ ਨੂੰ ਜਾਂਦਾ, 10 ਕਿਲੋਮੀਟਰ ਸੀ ਸ਼ਹਿਰ ਉੱਥੋਂ। ਤੇ ਹੈਲੋ, ਤੇ ਇਹ ਆਪਾਂ ਸ਼ਹਿਰ ਦੇ ਬਾਹਰ ਬਾਹਰ ਦੀ ਨਿਕਲ ਜਾਣਾ। ਮੈਂ ਕਿਹਾ ਐਨਰਜੀ ਡਾਊਨਲੋਡ ਕਰ ਲਈਏ ਐਦਾਂ ਕਰਕੇ ਹਨਾ, ਕਹਿ ਦੇਵੇ ਇਦਾਂ ਕਹਿ ਦੇਵੇ ਐਨਰਜੀ ਡਾਊਨਲੋਡ। ਇੱਧਰ ਨੂੰ ਮਾਹੌਲ ਥੋੜ੍ਹਾ ਜਿਹਾ ਬਦਲ ਗਿਆ ਹੁਣ ਬਿਹਾਰ ਦਾ, ਬਿਹਾਰ ਸੂਬੇ ਦਾ, ਜ਼ਿਲ੍ਹਾ ਮੁਜ਼ੱਫਰਪੁਰ। ਤੇ ਰੋਡ ਬਹੁਤ ਵਧੀਆ ਪਰ। ਵਾਹ ਜੀ ਵਾਹ, ਹਲਦੀ ਬੀਜੀ ਹੋਆ ਹਲਦੀ। Energy download. ਆਹਾ, ਨਜ਼ਾਰੇ ਆਈ ਜਾਂਦੇ ਆ, ਜਾਣਾ ਪਰ ਰੁੜਕੀ ਵਾਲਾ ਦਿਨੇ ਨਹੀਂ, ਇਦਾਂ ਕਹਿ ਦੇਵੇ ਨਾ। ਆਪਾਂ ਆਹ ਪੁਲ ਦੇ ਉੱਤੋਂ ਦੀ ਸਫ਼ਰ ਕਰ ਰਹੇ ਸੀਗੇ, ਬਾਈਪਾਸ ਜਿਹੜਾ ਮੁਜ਼ੱਫਰਪੁਰ ਦੇ ਬਾਹਰ ਬਾਹਰ ਦੀ ਨਿਕਲਦਾ, ਤੇ ਪਿੱਛੋਂ ਆਪਣੇ ਰੋਡ ਬਲੌਕ ਕੀਤਾ ਸੀ ਤੇ ਆਪਾਂ ਥੱਲੇ ਥੱਲੇ ਦੀ ਹੋ ਗਏ, ਥੱਲੇ ਥੱਲੇ ਦੀ ਇੱਧਰੋਂ ਥੱਲਿਓਂ ਵੀ ਬਲੌਕ ਆ ਇਹ। ਆਹ ਦੇ ਵਾਲੀਏ, ਆਹ ਦੇ ਬਲੌਕ ਆ ਇੱਧਰੋਂ ਵੀ। ਤੇ ਕਹਿੰਦੇ ਇੱਧਰ ਨੂੰ ਪਾਉਣ ਲੱਗੇ ਸੀਗੇ, ਕੁਦਰਤੀ ਰੁਕ ਗਏ। ਮੈਂ ਕਿਹਾ ਚਲੋ ਪੁੱਛ ਹੀ ਲੈਂਦੇ ਆ ਕਿਸੇ ਬੰਦੇ ਨੂੰ, ਤੇ ਪੁੱਛਿਆ ਤਾਂ ਵਧੀਆ ਰਹਿ ਗਏ ਆ। ਇਹ ਛਪਰਾਲ ਨੂੰ ਪਤਾ ਨਹੀਂ ਕਿੱਧਰ ਨੂੰ ਦੱਸਿਆ, ਉੱਧਰ ਨੂੰ ਨਿਕਲ ਜਾਂਦਾ ਆ। ਤੇ ਦੱਸਿਆ ਬਾਈ ਨੇ, ਕਹਿੰਦਾ ਵੀ ਇੱਧਰੋਂ ਜਾ ਹੋਣਾ ਆ ਪੁਲ ਦੇ ਥੱਲੇ ਦੀ, 8-10 ਕਿਲੋਮੀਟਰ ਆ, ਮੁੜ ਕੇ ਮੁਜ਼ੱਫਰਪੁਰ ਵਾਲੇ ਰੋਡ ਤੇ ਨਿਕਲ ਜਾਊਂਗਾ ਤੂੰ। ਤੇ ਦੇਖਦੇ ਆ ਇੱਧਰ ਨੂੰ ਘੋੜੇ ਨੂੰ ਜਰਾ ਹੱਕ ਕੇ ਫੇਰ ਲੋਕੇਸ਼ਨ ਲਾਉਂਦੇ ਆ। ਇੱਕ ਮੈਂ ਕਿਹਾ ਜਾਣਕਾਰੀ ਸਾਂਝੀ ਕਰ ਦਈਏ ਤੁਹਾਡੇ ਨਾਲ, ਜੇ ਕੋਈ ਇੱਧਰ ਨੂੰ ਆ ਰਿਹਾ ਆ ਜਾਂ ਗੱਡੀ ਵਿੱਚ ਜਾਂ ਮੋਟਰਸਾਈਕਲ ਜਾਂ ਸਾਈਕਲ ਤੇ ਸੈਵਨ ਸਿਸਟਰ ਐਕਸਪਲੋਰ ਕਰਨ ਲਈ, ਤੇ ਜਿਹੜਾ ਆ ਮੁਜ਼ੱਫਰਪੁਰ ਸ਼ਹਿਰ ਦੇ ਬਾਹਰ ਬਾਹਰ ਦੀ ਹਾਈਵੇ ਕੱਢਿਆ, ਇਹ ਪੂਰਾ ਕੰਪਲੀਟ ਨਹੀਂ ਹੈਗਾ। ਆਹ ਇੱਥੇ ਤੱਕ ਪੁਲ ਤੇ ਆ ਰੇਲਵੇ ਲਾਈਨ ਦੇ ਉੱਤੋਂ ਹੱਲੇ ਬਣਨ ਵਾਲਾ ਆ। ਤੇ ਗੱਡੀ ਲੰਘ ਲੈਣ ਦੋ। ਹਾਂ, ਤੇ ਇਦਾਂ ਇੱਥੋਂ ਬਣਨ ਵਾਲਾ ਆ। ਤੇ ਆਪਾਂ ਵੀ ਘੁੰਮ ਘੁੰਮ ਕੇ ਕਿਸੇ ਤਰ੍ਹਾਂ ਆਏ ਆ, ਆਹ ਗੱਡੀਆਂ ਵੀ ਘੁੰਮ ਘੁਮਾ ਕੇ ਜਾਣੀਆਂ ਆ। ਤੇ ਮੈਂ ਕਿਹਾ ਸਾਂਝੀ ਕਰ ਦਿੰਦੇ ਜਾਣਕਾਰੀ, ਕਿਸੇ ਭੈਣ ਭਰਾ ਦੇ ਕੰਮ ਆ ਜਾਊਗੀ। ਲਓ ਜੀ, ਇੱਧਰ ਆਪਣਾ ਤੂਫਾਨ, ਇੱਧਰ ਆ ਬਾਈ ਆਪਣੇ ਸੂਬਾ ਬਿਹਾਰ। ਵਧੀਆ ਹੈ। ਤੇ ਆਪਾਂ ਨੂੰ ਢਾਬਾ ਦਿਸ ਪਿਆ ਸੀਗਾ ਇੱਕ ਇੱਧਰ। ਰੋਟੀ ਨਹੀਂ ਖਾਧੀ ਸਵੇਰ ਦੀ ਤੇ ਸਮਾਂ ਹੋ ਗਿਆ, 2 ਵੱਜ ਗਏ ਆ। ਅੱਜ ਤਾਂ ਭੁੱਖੇ ਢਿੱਡੇ ਯਾਨੀ ਕਿ ਘੋੜਾ ਭਜਾਉਣਾ ਪਿਆ। ਤੇ ਹੁਣ ਮੈਂ ਕਿਹਾ ਪਹਿਲਾਂ ਰੋਟੀ ਖਾਈਏ, ਬਾਅਦ ਚ ਦੇਖਦੇ ਆ ਕਿੱਦਾਂ ਹੁੰਦੀ ਆ। ਆਪਾਂ ਰੁਕੇ ਸੀਗੇ ਰੋਟੀ ਰੂਟੀ ਖਾਣ ਤੇ ਐਦਾਂ ਰੌਣਕਾਂ ਲੱਗ ਜਾਂਦੀਆਂ ਆ। ਇਹ ਆ ਸੂਬਾ ਬਿਹਾਰ ਦੀ ਰੌਣਕ। ਸਹੀ ਆ ਜੀ?
हाँ, सही है।
ਪੂਰੀ ਮਸਤੀ ਹੋਈ ਆ। ਬਾਈ ਤਾਂ ਰੁਕਣ ਨੂੰ ਵੀ ਕਹਿੰਦੇ, ਮੈਂ ਕਿਹਾ ਨਹੀਂ ਬਈ, ਪਹੁੰਚਣਾ ਟਿਕਾਣੇ ਤੇ ਆਪਾਂ। ਠੀਕ ਹੈ ਜੀ।
हम तो कहते हैं यार, रुक जाइए यहीं आज भर।
<laughs> ਨਹੀਂ, ਨਹੀਂ, ਨਹੀਂ ਭਾਈ, ਨਿਕਲਣਾ ਪੜੇਗਾ। ਲਓ ਜੀ, ਰੋਟੀ ਪਾਣੀ ਛਕ ਕੇ ਆਪਾਂ ਚਾਹ ਦਾ ਕੱਪ ਪੀ ਲਿਆ ਤੇ ਰੌਣਕ ਮੇਲਾ ਲੱਗ ਗਿਆ ਸੀ ਜ਼ਿਆਦਾ।
ਰੁਕਣ ਨੂੰ ਕਹਿੰਦੇ ਹੈਗੇ ਬੰਦੇ ਬਿਹਾਰ ਦੇ, ਪਰ ਮੈਂ ਕਿਹਾ ਨਹੀਂ ਯਾਰ, ਪਹੁੰਚਣਾ ਆ, ਟਿਕਾਣੇ ਲੱਗਣਾ, ਹੋਰ ਕਿਤੇ ਥੋੜ੍ਹੀ ਸਫ਼ਰ ਪਿਆ ਆ। ਸਫ਼ਰ ਆਪਣਾ ਹਲੇ ਪਿਆ 60 ਕੁ ਕਿਲੋਮੀਟਰ ਦਾ। ਪਹਿਲਾਂ ਦਿਲ ਕਰਦਾ ਸੀ ਰੁਕ ਲਈਏ ਵੀ ਟਾਈਮ ਜ਼ਿਆਦਾ ਹੋ ਗਿਆ, ਹਨੇਰਾ ਹੋ ਜਾਣਾ ਵਾ ਆਪਾਂ ਵਾਹਵਾ। ਫੇਰ ਮੈਂ ਕਿਹਾ ਪੁੱਛਿਆ ਆਪਾਂ, ਮੈਂ ਕਿਹਾ ਕੋਈ ਪ੍ਰੋਬਲਮ ਵਾਲੀ ਗੱਲ ਤਾਂ ਨਹੀਂ? ਕਹਿੰਦੇ ਸਰਦਾਰ ਜੀ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ, ਕੋਈ ਚੱਕਰ ਨਹੀਂ, ਨੰਬਰ ਲੈ ਜਾਓ ਸਾਡਾ, ਬੇਸ਼ੱਕ ਫੋਨ ਕਰ ਦਿਓ ਰਸਤੇ ਦੇ ਵਿੱਚ। ਬੰਦੇ ਯਾਰ ਬਹੁਤ ਵਧੀਆ ਵਧੀਆ ਹੈ ਬਿਹਾਰ ਸਟੇਟ ਦੇ ਵਿੱਚ ਵੀ, ਜ਼ਰੂਰੀ ਨਹੀਂ ਵੀ ਸਾਰੇ ਮਾੜੇ ਨਹੀਂ ਹੁੰਦੇ, ਮੰਦੇ ਚੰਗੇ ਬੰਦੇ ਹਰੇਕ ਸਟੇਟ 'ਚ ਹੁੰਦੇ ਆ। ਆਪਾਂ ਨੂੰ ਜਿੰਨੇ ਕੁ ਮਿਲ ਰਹੇ ਤਕਰੀਬਨ ਵਧੀਆ ਹੀ ਮਿਲ ਰਹੇ ਆ। ਹਾਂਜੀ, ਘੋੜਾ ਆਪਣਾ ਭੱਜ ਰਿਹਾ DharBanga side ਨੂੰ ਤੇ ਦਾੜ੍ਹੀ ਹੋ ਗਈ ਆ ਮਿੱਟੀ ਦੇ ਨਾਲ ਚਿੱਟੀ। ਤੇ ਆਹ ਬਾਈ ਮਿਲੇ ਸੀਗੇ ਆਪਾਂ ਨੂੰ, ਸਟੂਡੈਂਟ ਆ ਇੱਥੇ ਦੇ। ਇੱਥੇ ਦੀ ਆਪਾਂ ਪੜ੍ਹਾਈ ਬਾਰੇ ਤੇ ਕੀ ਹਿਸਾਬ ਕਿਤਾਬ ਆ ਬਾਈਆਂ ਕੋਲੋਂ ਜਾਣਕਾਰੀ ਲਈ ਆ ਥੋੜ੍ਹੀ ਬਹੁਤੀ। ਤੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਇੱਕ ਵਾਰੀ ਫੇਰ ਨਾ। ਤੇ ਬਾਈਆਂ ਨੇ ਰੋਡ ਬਾਰੇ ਵੀ ਦੱਸਿਆ ਵੀ ਇੰਨੇ ਕੁ ਵਜੇ ਬਾਈ ਰੁਕ ਜਿਆ ਕਰ, ਵੀ ਰਿਸਕ ਨਾ ਲਈ। ਤੇ ਬਹੁਤ ਬਹੁਤ ਧੰਨਵਾਦ ਵੀਰੇ, thank you ਨਾ। ਓਕੇ ਮੇਰਾ ਭਰਾ। ਆ ਆਪਣਾ ਖੜਾ ਘੋੜਾ ਤੂਫਾਨ ਆ, ਕੱਲਾ ਆਪਣਾ ਘੋੜਾ ਹੀ ਨਹੀਂ ਹੈਗਾ ਇੱਥੇ ਬਾਗੀਆਂ ਪਾਉਂਦਾ। ਇੱਕ ਉਹ ਖੜੀ ਆ PB 10 Ludhiana number, ਤੇ ਆ PB 65 ਭਾਈ ਮਲੇਰਕੋਟਲੇ ਦਾ, ਕਿੱਥੇ ਦਾ ਇਹ?
ਇਹ ਮੋਹਾਲੀ ਦਾ ਜੀ।
ਮੋਹਾਲੀ ਦਾ ਸੱਚ ਨਾ, ਮੋਰਿੰਡਾ ਸਾਈਡ ਦਾ।
ਗੱਡੀ ਆਪਣੀ ਉੱਥੋਂ ਦੀ।
ਹਾਂ, ਮੋਹਾਲੀ ਦਾ। ਤੇ ਇਹ ਵੀ ਪੰਜਾਬ ਦਾ ਘੋੜਾ ਬਾਗੀਆਂ ਪਾਉਂਦਾ ਫਿਰਦਾ। ਜਦ ਦੇ ਆਪਾਂ ਚੱਲੇ ਆ ਪਟਨਾ ਸਾਹਿਬ ਗੁਰੂ ਘਰ ਤੋਂ, ਇਸ ਰੂਟ ਤੇ ਆਪਾਂ ਨੂੰ ਆਹ ਹੀ ਪਹਿਲੀਆਂ ਦੋ ਗੱਡੀਆਂ ਮਿਲੀਆਂ। PB number ਦੇਖ ਕੇ ਭਾਈ ਚਾਅ ਚੜ ਗਿਆ ਸੀ, ਮੈਂ ਕਿਹਾ PB 65। ਹੋਰ ਭਾਜੀ?
ਬਹੁਤ ਵਧੀਆ ਜੀ। ਗੱਡੀਆਂ ਤਾਂ ਇਹ ਆਪਾਂ ਜਾਣਾ ਜੀ ਵੈਸਟ ਬੰਗਾਲ ਦਾਲ ਕੋਲਾ।
ਕਿੱਥੇ ਭਰੀ ਭਾਜੀ ਗੱਡੀ? ਕਿੱਥੇ, ਕਾਹਦੇ ਚ ਪੈਂਦਾ ਇਹ?
ਇਹ ਵੈਸਟ ਬੰਗਾਲ ਵਿੱਚ।
ਵੈਸਟ ਬੰਗਾਲ 'ਚ ਹੈਂ?
ਹਾਂਜੀ ਹਾਂ, ਦਾਲ ਕੋਲਾ।
ਠੀਕ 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 ਭਾਜੀ।
ਸਹੀ ਸਹੀ।
ਕੀ ਭਰਿਆ ਭਾਜੀ ਫਿਰ?
ਇਹ ਰੋਟਾਵੇਟਰ ਨੇ ਆਪਣੇ ਲੈਂਡ ਫੋਰਸ ਕੰਪਨੀ ਦੇ।
ਅੱਛਾ ਅੱਛਾ, ਰੂਟਾਵੀਟਰ ਹੈ।
ਉਹ ਗੱਡੀ 'ਚ ਆਂਡੇ ਨੇ ਉਹਦੇ ਵਿੱਚ।
ਠੀਕ ਠੀਕ ਠੀਕ। ਅੱਛਾ ਅੱਛਾ, ਆਂਡੇ ਹੈ।
ਆਂਡੇ ਹਾਂ, ਉਹ ਵੀ ਉੱਥੇ ਹੀ ਜਾਣੇ ਆ ਦਾਲ ਕੋਲੇ ਜਾਣੇ।
ਸਹੀ ਸਹੀ ਸਹੀ। ਠੀਕ ਠੀਕ ਠੀਕ। ਬਹੁਤ ਵਧੀਆ ਭਾਜੀ, ਧੰਨਵਾਦ ਹਾਲ ਚਾਲ ਪੁੱਛਣ ਲਈ। ਖੜ ਕਿੱਦਾਂ ਹੌਸਲਾ ਵੱਧ ਜਾਂਦਾ।
ਹਾਂ ਸਹੀ ਗੱਲ ਆ।
ਕਿੱਦਾਂ ਘੋੜਿਆ ਓ ਤੂਫਾਨ? ਮੈਂ ਕਿਹਾ ਚਾਅ ਚੜ ਜਾਂਦਾ ਰੁੜਕੀ ਵਾਲੇ ਦੇ ਘੋੜੇ ਨੂੰ, ਜਦੋਂ ਕੋਈ ਲੰਬੇ ਸਫ਼ਰਾਂ ਤੇ ਇਦਾਂ ਕੋਈ ਆਪਣਾ ਪੰਜਾਬੀ ਭਰਾ ਮਿਲ ਜਾਂਦਾ। ਮੈਂ ਕਿਹਾ ਨਾਲੇ ਹੀ ਸਪੀਡ ਬਣ ਗਈ ਆ, ਐਨਰਜੀ ਜੀ ਡਾਊਨਲੋਡ ਹੋ ਗਈ ਆ, ਪਟਾਕੇ ਮਾਰਦਾ ਜਾਂਦਾ ਹੁਣ ਘੋੜਾ। ਲਓ ਜੀ, ਦੁਕਾਨ ਗਈ ਸੀ ਆਪਾਂ ਨੂੰ ਦੈਸ ਇੱਕ, ਮੈਂ ਕਿਹਾ ਸਟੈਂਗ ਲੈ ਲਈਏ ਇੱਕ ਹੋਰ। ਐਨਰਜੀ ਯਾਰ ਬਹੁਤ ਲੋ ਹੁੰਦੀ ਆ ਛੇਤੀ। ਸਫ਼ਰ ਆਪਣਾ ਉਦਾਂ 6 ਕਿਲੋਮੀਟਰ ਦਾ ਰਹਿ ਗਿਆ ਆ, ਹਨੇਰਾ ਵਾਹਵਾ ਹੋਇਆ ਆ। ਘੋੜਾ ਲਾਈਟਾਂ ਲਾਈਆਂ ਘੋੜੇ ਤੇ ਆਪਾਂ, ਮਗਰਲੀ ਲਾਈਟ ਯਾਰ ਚੱਲਦੀ ਆ ਚੱਲਦੀ ਆ। ਆਪਾਂ ਤਾਂ ਮੈਂ ਤਾਂ ਕਿਹਾ ਖਰੇ ਬੰਦ ਹੀ ਹੋ ਗਈ। ਤੂਫਾਨ ਸਿਆਂ ਚੱਲਦੀ ਆ ਓਏ। ਮਗਰਲੀ ਲਾਈਟ ਬੰਦ ਹੋ ਜਾਂਦੀ ਇਹਦੀ, ਬੈਟਰੀ ਪੈਕਅਪ ਬਹੁਤ ਥੋੜਾ। ਮਗਰਲੀ ਤਾਂ ਅੱਤ ਕਰਾਈ ਪਈ ਆ ਅੱਤ। ਕੱਲ ਵੀ ਆਪਾਂ 5 5.5 ਘੰਟੇ ਲਾਈਟ ਚਲਾਈ ਆ ਤੇ 50% ਫੂਕੀ ਲਾਈਟ ਇਹਨੇ ਸਾਰੀ।
ਹਾਂਜੀ, ਕਿੱਦਾਂ ਜੀ ਸਾਰੇ? ਪਹੁੰਚ ਗਏ ਜੀ ਆਪਾਂ ਸ਼ਹਿਰ DharBanga। ਇਹ ਬਿਹਾਰ ਸੂਬੇ ਦਾ ਸ਼ਹਿਰ ਤੇ ਜ਼ਿਲ੍ਹਾ ਵੀ ਆ। ਤੇ ਗਲੀਆਂ 'ਚ ਪਰ ਬਹੁਤ ਘੁੰਮਣਾ ਪਿਆ, 6 ਕਿਲੋਮੀਟਰ ਬਾਹਲੇ ਵਲ ਜਿਹਾ ਪਏ। ਤੇ ਪਹੁੰਚ ਗਏ ਆਪਾਂ ਜੀ ਗੁਰੂ ਘਰ ਆ, ਗੁਰਦੁਆਰਾ ਗੁਰੂ ਨਾਨਕ ਸਿੰਘ ਸਭਾ DharBanga। ਤੇ ਇੱਥੇ ਆਪਾਂ ਨੂੰ ਖਾਲਸਾ ਜੀ ਮਿਲੇ ਸੀਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਖਾਲਸਾ ਜੀ। ਤੇ ਇਹਨਾਂ ਨੇ ਆਪਣਾ ਰਹਿਣ ਦਾ ਪ੍ਰਬੰਧ ਕਰਕੇ ਦਿੱਤਾ। ਬਹੁਤ ਬਹੁਤ ਧੰਨਵਾਦ ਖਾਲਸਾ ਜੀ, ਮਿਹਰਬਾਨੀ ਜੀ। ਆ ਜਾਓ ਜੀ, ਪਹਿਲਾਂ ਹੁਣ ਘੋੜਾ ਅੰਦਰ ਲਾਉਂਦੇ ਆ, ਨਾਲੇ ਰਹਿਣ ਦਾ ਕਰਦੇ ਆ, ਫੇਰ ਕਰਦੇ ਆ ਗੱਲਬਾਤ ਜੀ। ਬਾਈ ਹੁਣੀ ਕਹਿੰਦੇ ਵੀ ਪ੍ਰਸ਼ਾਦਾ ਪਾਣੀ ਕੋਈ ਨਹੀਂ, ਬਾਅਦ ਚ ਛਕਾਉਂਦੇ ਆ, ਤੇ ਤੁਹਾਨੂੰ ਪਹਿਲਾਂ ਕਹਿੰਦੇ ਲੋਕਲ ਫੂਡ ਖਿਲਾਉਂਦੇ ਆ। ਇੱਥੇ ਦਾ ਲੋਕਲ ਫੂਡ ਹੈ ਇੱਥੇ ਦਾ ਜੀ, ਇਹਨੂੰ ਕਹਿੰਦੇ ਆ ਘੀਵਰ। ਆਪਣੇ ਛੋਲੇ, ਮੈਦਾ, ਡਾਲਡਾ ਤੇ ਬਦਾਮ ਬਦੂਮ ਵਗੈਰਾ ਪਾ ਕੇ ਬਣਦਾ ਆ। ਤੇ ਐਦਾਂ ਦੇ ਬੰਦੇ, ਇਨਸਾਨ ਐਦਾਂ ਦੇ ਆਪਾਂ ਨੂੰ ਸਫ਼ਰ ਦੇ ਵਿੱਚ ਬਹੁਤ ਕਿਸਮਤ ਨਾਲ ਮਿਲਦੇ ਆ। ਬਹੁਤ ਬਹੁਤ ਧੰਨਵਾਦ ਬਾਈ ਯਾਰ। ਆ ਜਾ, ਹੁਣ ਸਵਾਦ ਲੈਂਦੇ ਆ ਲੋਕਲ ਚੀਜ਼ ਦਾ।
ਘੀਵਰ ਖਵਾ ਰਹੇ ਹਾਂ।
ਹਾਂਜੀ।
ਭਾਈ ਸਾਹਿਬ ਜੀ, ਘੀਵਰ ਖਵਾ ਰਹੇ ਹਾਂ, ਆ ਜਾਓ ਛਕ ਲਓ।
ਨਹੀਂ ਨਹੀਂ, ਇਹ ਤਾਂ ਬਾਤ ਹੈ ਬਾਈ, ਹਾਂ ਠੀਕ ਹੈ। ਹਾਂਜੀ ਸੰਗਤ ਜੀ, ਲਓ ਜੀ, ਘੋੜਾ ਆਪਣਾ ਲੱਗ ਗਿਆ ਅੰਦਰ ਇੱਥੇ। ਕਮਰਾ ਤਾਂ ਵੈਸੇ ਆਪਾਂ ਨੂੰ ਇੱਕ ਹੋਰ ਵੀ ਦਿੰਦੇ ਸੀਗੇ, ਉਹ ਉੱਪਰ ਸੀਗਾ। ਬਾਈ ਕਹਿੰਦਾ ਸਾਈਕਲ ਇੱਥੇ ਲਾ ਲਾ, ਉੱਤੇ ਆ ਜਾ। ਮੈਂ ਕਿਹਾ ਹੁਣ ਪੈ ਹੀ ਇੱਥੇ ਜਾਂਦੇ ਯਾਰ ਨਾ ਬਾਈ। ਤੇ ਮੈਂ ਕਿਹਾ ਫਿਰ ਸਮਾਨ ਸਮੂਨ ਵੀ ਉੱਤੇ ਲਿਜਾਣਾ ਪੈਣਾ। ਤੇ ਪਰ ਇੱਥੇ ਮੱਛਰ ਬਹੁਤ ਆ, ਬਾਈ ਕਹਿੰਦਾ ਮੈਂ ਤਾਂ ਕਰਕੇ ਕਹਿੰਦਾ ਉੱਪਰ। ਆਪਾਂ ਕਿਹਾ ਬਾਈ ਮੱਛਰ ਮੁੱਛਰ ਦਾ ਕੋਈ ਚੱਕਰ ਨਹੀਂ, ਵੀ ਆਪਾਂ ਤਾਂ ਰਾਤ ਹੀ ਕੱਟਣੀ ਆ ਤੇ ਸਵੇਰ ਨੂੰ ਆਪਾਂ ਚੱਲ ਜਾਣਾ ਆ। ਤੇ ਬਾਈ ਕਹਿੰਦਾ ਸਹੀ ਆ। ਤੇ ਹੁਣ ਇੱਥੇ ਕਰਦੇ ਆ ਆਰਾਮ। ਬਾਕੀ ਅੱਜ ਦੀ ਵੀਡੀਓ ਕਿੱਦਾਂ ਲੱਗੀ ਜੀ, ਇਹ ਜ਼ਰੂਰ ਦੱਸਣਾ ਕਮੈਂਟਾਂ ਦੇ ਵਿੱਚ। ਤੇ ਨਹਾ ਧੋ ਮੈਂ ਕਿਹਾ ਸਵੇਰ ਨੂੰ ਲਵਾਂਗੇ, ਥਕੇਵਾਂ ਹੋਇਆ ਆ, ਦਿਲ ਨਹੀਂ ਕੀਤਾ ਨਹਾਉਣ ਨੂੰ। ਤੇ ਬਾਕੀ ਹੁਣ ਪ੍ਰਸ਼ਾਦਾ ਪਾਣੀ ਥੋੜ੍ਹਾ ਜਿਹਾ ਛਕ ਕੇ ਫਿਰ ਕਰਦੇ ਆ ਰੈਸਟ ਜੀ। ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਦੇ ਆ ਜੀ ਕੱਲ੍ਹ ਨੂੰ ਸਵੇਰ ਨੂੰ। ਸਾਰੇ ਭੈਣ ਭਰਾਵਾਂ ਨੂੰ, ਮਾਤਾਵਾਂ ਬਜ਼ੁਰਗਾਂ ਨੂੰ, ਜਿੰਨਾ ਵੀ ਆਪਣਾ YouTube ਪਰਿਵਾਰ ਆਪਣੇ ਨਾਲ ਜੁੜਿਆ ਆ, ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਨੂੰ ਮਿਲਦੇ ਆ ਜੀ ਨਵੇਂ ਰਾਹਾਂ ਤੇ, ਨਵੇਂ ਸਫ਼ਰ ਤੇ। ਬਾਕੀ ਜਿਹੜਾ ਸਵਾਦ ਆ ਸਫ਼ਰ ਦਾ, ਜ਼ਿਆਦਾ ਵੀਡੀਓ ਦੇਖਣ ਦਾ, ਉਹ ਸਿਲੀਗੁੜੀ ਤੋਂ ਬਾਅਦ ਹੀ ਚੱਲਣਾ ਆ ਜੀ। ਬੋਰ ਨਾ ਹੋਇਓ ਹਾਲੇ, ਬਸ ਜੁੜੇ ਰਹੋ, ਸਾਥ ਨਾ ਛੱਡਿਓ ਰੁੜਕੀ ਵਾਲੇ ਦਾ, ਬਸ ਇਹ ਬੇਨਤੀ ਆ। ਠੀਕ ਹੈ ਜੀ, ਮਿਲਦੇ ਆ ਫਿਰ ਸਵੇਰ ਨੂੰ।